ਹਾਈ ਨੀ ਰਲਗਾਂ ਉਹ ਮੇਰਾ ਭਾਂਦਾ ਜਿੰਨਾ ਤੱਕ ਲੁਨ ਜਾ ਕਰੇ ਸੇਣਾ ਤੇ ਕਾਲਾ ਫਲਮ ਲਾ ਕੇ ਚੱਲਦਾ ਹੁੰਦਾ ਕਿਸੇ ਕੋਸ਼ਿਸ਼ੀ ਪੜਨ ਦਾ ਵਧੀਆ ਆਪਣਾ ਖਬਰਾ ਲੱਗਣੀ ਆ ਵੀਜ਼ਾ ਲੱਗਣੀ ਆ ਸਾਰੇ ਜਣੇ ਇੰਜੋਏ ਕਰੋ ਬਈ ਸਾਰਿਆਂ ਦੀ ਆਪਣੇ ਸਾਰਿਆਂ ਦੀ ਵੀਡੀਓ ਬਣਾ ਰਹੇ ਠੀਕ ਆ ਬਾਦਲ ਪਿੰਡ ਵਾਲਿਓ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਹੋ ਜਿਹਾ ਕਰ ਰਹੇ ਹੋ ਕਿਹਨਾਂ ਟੰਗਾਂਗੇ ਤੇ ਆ ਗਏ ਆ ਅੱਜ ਇੱਥੇ ਆਣੀ ਆ ਤੇ ਇੱਥੇ ਸਟੇਜ ਉੱਪਰ ਤੋਂ ਕੋਈ ਸਰਵਿਸ ਲਾਣੀ ਹੋਵੇ ਤਾਂ ਨਾਲ ਫਟਾਫਟ ਕਰ ਸਕਦਾ ਨੰਬਰ ਚਲੋ ਮੇਕਅਪ ਬਾਏ ਕੋਮਲ ਜੀ ਤਾਂ ਆਏ ਚੱਲ ਜੀ ਚਲੋ ਫਿਰ ਦੇਖ ਲਓ ਸਾਡਾ ਕੋਈ ਐ ਜਵਾਨਾ ਐ ਦਰ ਸਾਡਾ ਮੇਕਅਪ ਵਾਲਾ ਬੰਦਾ ਦੇਖੋ ਚਲੋ ਜੀ ਹਾਂ ਜੀ ਤਾਂ ਆਪਾਂ ਆ ਗਏ ਸੀ ਠੀਕ ਆ ਤੇ ਆਪਾਂ ਬਾਈ ਆਪ ਗੱਡੀ ਲੈ ਕੇ ਆਇਆਗਾ ਹੁਣ ਆਪਾਂ ਬਾਈ ਨੂੰ ਮਿਲਦੇ ਆ ਹੋਰ ਬਾਈ ਪ੍ਰੀਤਾ? ਹਾਂਜੀ ਠੀਕ ਆ ਕੀ ਹਾਲ ਆ? ਠੀਕ ਆ ਵਧੀਆ ਵਧੀਆ ਹੋ ਠੀਕ ਆ। ਵਧੀਆ ਨੇ ਯਾਰ। ਦਿੱਕਤ ਨੇ ਕੋਈ ਆਉਣ ਤੇ? ਨਾ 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 ਚਲੋ। ਠੀਕ ਆ ਚਲ ਬੈਠ ਫਿਰ ਗੱਡੀ ਚਲੀਏ। ਆਪਾਂ ਬਾਲ ਨੂੰ ਸੈੱਟ ਕਰਾਉਣ ਚ ਆਲਦੇ ਫਿਰ। ਠੀਕ ਆ। ਉਹਨਾਂ ਨੂੰ ਥੋੜਾ ਮੇਕਅਪ ਜਿਹਾ ਕਰਵਾਈ ਜਾਂਦੇ ਹੈਗੇ। ਠੀਕ ਆ ਠੀਕ ਆ। ਠੀਕ ਆ ਮੁੰਡਿਆਂ ਕੀ ਨਹੀਂ ਗਰਮੀ 'ਚ ਮਾਰਦਾਉਣ ਸੈਟ। ਹਾਂਜੀ ਤਾਂ ਆਪਾਂ ਕਰਾ ਲਈ ਕਟਿੰਗ। ਕਟਿੰਗ ਕਹੀ ਨਾ ਬਾਲ ਸੈਟਿੰਗ ਕਰਾਈ ਆ। ਸਾਡੇ ਆਪਣਾ ਮੇਕਅਪ ਤਾਂ ਨਾਲ ਹੋ ਕੇ ਆ ਜਿੰਨਾ ਦਾ ਆਪਣਾ ਮੇਕਅਪ ਤਿਆ ਲੱਕਿਆ ਸਾਰੇ ਨੇ ਕਮਟ ਕਰਕੇ ਰਸੋ ਤੇ ਬਾਕੀ ਆਪਾਂ ਮੈਂ ਕੱਪੜਾ ਵਾਸਤੇ ਪਹੁੰਚ ਦਿੱਤੋ ਸਾਸਾ ਕਰ ਤੇ ਬਾਕੀ ਥੈਂਕ ਯੂ ਬਹੁਤ ਸਾਰਾ ਸੈਕ ਹੋਇਆ ਥਣਾ ਥੈਂਕ ਯੂ ਅਨੰਤ ਪਨ ਮੈਨਰੇ ਆਕੇ ਹੁਣ ਆਪਾਂ ਜਾਣਾ ਘੈਂਡ ਦੇ ਫੰਕਸ਼ਨ ਤੇ ਚਲਦੇ ਫਿਰ ਆਪਾਂ ਫੰਕਸ਼ਨ ਚੱਲਾਇਆ ਤੋੜਾ ਦੇਖੋ ਇਹ ਕਿ ਬੋਝ ਕੇ ਕਹਿੰਦੇ ਪੰਦੀ ਕੇ ਬਈ ਆਪਾਂ ਆਪਾਂ ਬਸ ਪਹੁੰਚਣ ਵਾਲਿਆ 16 ਕਿਲੋਮੀਟਰ ਰਹਿ ਗਏ ਬੱਬਿਓ ਬਸ ਮੇਰੇ 20 ਮਿੰਟ ਦਾ ਰਸਤਾ ਦੱਸਣਾ ਠੀਕ ਐ ਇਹ ਬਾਦਲਾਂ ਦਾ ਘਾੜਾ ਕਹਿੰਦੇ ਬਾਦਲਾਂ ਦਾ ਅਛਾ ਬਾਦਲਾਂ ਦਾ ਗੱਡ ਲੰਬੀ ਥਾਣਾ ਬੱਲੀ ਸੁਣਿਆ ਗਾਣਾ ਉਹ ਬਾਦਲ ਆਪਣੇ ਸੁਖਵੀਰ ਬਾਦਲ ਨੇ ਕਹਿੰਦੇ ਬਟੰਡਾ ਫੇਮਸ ਕਰਦਾ ਸਹੀ ਗੱਲ ਹੈ ਸਹੀ ਉਹ ਵਧੀਆ ਜਿਹੜਾ ਕੰਮ ਕੀਤਾ ਉਹਨਾਂ ਨੇ ਵੇਹ ਬਾਦਲ ਚੱਲੇ ਹੁਣ ਅਸੀਂ ਸਾਹ ਸੁਨਤ ਪਰ ਬਾਦਲ ਜੀ ਬਾਕੀ ਆਪਾਂ ਲਿਕੇ ਜਿਹਨਾਂ ਨੂੰ ਕੁਛ ਲਾ ਰੱਖੀ ਆ ਤੇ ਹੁਣ ਆਪਾਂ 10-15 ਮਿੰਟਾਂ ਤੇ ਪਹੁੰਚਾਂਗੇ ਤੁਹਾਨੂੰ ਵੀਊ ਦਿਖਾ ਦਾਂਗੇ ਆਪਾਂ ਤੇ ਮੋਹਾਲ ਸ਼ਹਿਰ ਦਾ ਪੂਰਾ ਸਾਟਾ ਹੈ ਨਾ 200 ਮੀਟਰਸ ਯੂ ਡੈਸਟੀਨੇਸ਼ਨ ਵਿਲ ਬੀ ਓਨ ਦਾ ਲੈਫਟ

Yeah! <laughs> दिनमा लागि समावेशीका लागि कलाकारहरुले पनि एन्जॉय गर्न सो मेरा भान्जा गिरो पुची चाहिँ ਸਾਹਿਬ ਜੀ ਬਹੁਤ ਸ੍ਰੀਮੇ ਕੋਨੀਆਂ ਹਾਂ 我不明白了。 अबहरुलाई कि त जान्छ ए मेरी भान्जी YouTube से भिडियोको त्यो नाम नले ਕਰੇ ਬਹੁਤ ਪਿਆਰ ਕਰਦੇ ਆ ਤੁਹਾਨੂੰ ਬਹੁਤ ਜਿਆਦਾ ਪਿਆਰ ਕਰਦੇ ਆ ਸਾਰਾ ਸਾਰੇ ਦਾ ਬਹੁਤ ਧੰਨਵਾਦ ਅੱਜ ਤੁਹਾਨੂੰ ਦੱਸਿਆ ਕਿ ਅੱਜ ਸਟੇਟ ਆ ਤੇ ਬਾਕੀ ਆਪਾਂ ਆਪਣਾ ਗਾਣਾ ਆ ਰਿਹਾ ਤੇ ਤੇਰੇ ਤੋਂ ਦੂਜਾ ਗਾਣਾ ਸੁਣਾਉਣਗੇ ਤੇ ਆਪਾਂ ਨੇ ਗਾਣੇ ਦੀ ਵਾਰਤ ਕਰ ਚੁੱਕਾ ਪਰੋ ਬਾਕੀ ਤਾਂ ਸਾਰਾ ਦਾ ਬਹੁਤ ਧੰਨਵਾਦ ਹਲੋ ਸਭ ਤੋਂ ਪਹਿਲਾਂ ਤਾਂ ਜੀ ਸਾਹਿਬ ਨੂੰ ਪਿਆਰ ਭਰੀ ਸੇ ਅਕਾਲ ਕਹਿੰਦੇ ਬਾਦਲਾਂ ਦਾ ਘਰੰ ਮੀਠਾਣਾ ਬੱਲੀਏ ਤਪਾ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਆਪਣੇ ਮਾਲਵੇ ਦੀ ਧਰਤੀ ਬਾਦ ਦੇ ਵਿੱਚ ਅਸੀਂ ਖੜੇ ਆਂ ਤੀਆਂ ਦਾ ਤਿਉਹਾਰ ਮਨਾ ਰਹੇ ਆਂ ਤੇ ਸਾਡੀ ਭੈਣ ਸੋਨੂ कौर ਕੋਈ ਜਾਣ ਪਹਿਚਾਨ ਦੀ ਮੁਸਤਾਲ ਨਹੀਂ ਹੈ ਬਹੁਤ ਹੋ ਗਏ ਇੰਕਾ ਇੰਸਟਾਗ੍ਰam ਤੇ ਨਗਾ ਤੁਸੀਂ ਬਹੁਤ ਪਿਆਰ ਦਿੰਨੇ ਹੋ ਇਹਨਾਂ ਨੂੰ ਤੇ ਸਾਡਾ ਵੀ ਹਰਦੀਪ ਸੋ ਐਟ ਸਾਰੇ ਐਪਰੀਸ਼ੀਏਟ ਕਰਦੇ ਰਹਾ ਕਰੋ ਮਾਲਵੇ ਦੀ ਸ਼ਾਨ ਆ ਇਹੇ ਕੋਈ ਗਲਤ ਵੀਡੀਓ ਨਹੀਂ ਪਾਉਂਦੇ ਕੋਈ ਗਲਤ ਕੰਟੈਂਟ ਨਹੀਂ ਹੁੰਦਾ ਇਹਨਾਂ ਦਾ ਲੋਕ ਹੁੰਦੇ ਨੇ ਜਿਹੜੇ ਹੇਟਰ ਹੁੰਦੇ ਨੇ ਉਹ ਟ੍ਰੋਲ ਕਰਦੇ ਨੇ ਬਹੁਤ ਸਾਰੇ ਪਰ ਜੋ ਵੀ ਆ ਬਹੁਤ ਵਧੀਆ ਸੱਚachar ਕੋ ਵੀਡੀਓ ਹੁੰਦੀ ਹੈ ਨਾਲ ਨਾ ਕੋਈ ਗਲਤ ਨਹੀਂ ਹੁੰਦਾ ਤੇ ਗਾਣਾ ਇੱਕ ਬਹੁਤ ਹੀ ਜਲਦੀ ਅਸੀਂ ਲੈ ਕੇ ਆ ਰਹੇ ਹਾਂ ਐਜ਼ ਅ ਮਾਡਲ ਸਾਡਾ ਦੀਪ ਵੀਰਾ ਤੇ ਐਜ਼ ਅ ਮਾਡਲ ਸਾਡੀ सोनू ਭੈਣ ਹੋਗੇ ਇੱਕ ਵਾਰ ਜ਼ੋਰ ਦਾ ਤਾੜੀਆਂ ਮਾਰ ਦਿਓ ਜੀ ਤੇ ਥੈਂਕ ਯੂ ਸੋ ਮੱਚ ਜਿਹੜੀਆਂ ਧੀਆ ਹੁੰਦੀਆਂ ਨੇ ਕਹਿੰਦੇ ਆਪਣੇ ਮਾਪਿਆਂ ਦੀ ਸ਼ਾਨ ਹੁੰਦੀ ਆ ਨੇ ਦੋ ਲੈਣਾ ਆ ਜੀ ਆ ਮਤਿਆਂ ਦੇ ਸਾਰੇ ਰਿਸ਼ਤੇ ਜੇ ਹੁੰਦੇ ਨੇ ਵੈਸੇ ਆਪਣੇ ਚਾਰ ਰਸਤੇ ਖੂਬ ਦੇ ਹੁੰਦੇ ਨੇ ਬਹੁਤ ਹੀ ਪਵਿੱਤਰ ਰਸਤੇ ਹੁੰਦੇ ਨੇ ਉਹਨਾਂ ਰਿਸ਼ਤੇ ਦੇ ਚਾਰ ਲੈਣਾ ਗੰਗਾ ਜੇ ਸਾਡਾ ਵੀ ਕੀਬੋਰਡ ਵਾਲਾ ਹੈਗਾ ਤਾਂ ਪਲੀਜ਼ ਕੋਡ ਦੇ ਦੇ ਮੈਨੂੰ ਜਿਹੜੇ ਕੁੱਖ ਵਿੱਚ ਕਤਲ ਕਰੋਣ ਧੀਆਂ

प चमण न सघंद पर इहा गल बि आखण तूं रह न सघंदे ਜਿਹੜੇ ਦਿਲ ਦਿੱਖੋ ਦੇ ਮਾਪਿਆਂ ਦਾ ਉਹ ਦਿੱਖੋ ਦੇ ਆਪੇ ਪੁੱਤਰ ਨਹੀਂ ਹੁੰਦੇ ਇਹ ਲੋਕੋ ਪੁੱਤਰ ਨਹੀਂ ਹੁੰਦੇ ਤੇ ਅਫਸਾਨਾ ਖਾਨ ਜੀ ਰਚਨਾ ਖਾਨ ਜੀ ਸਾਡੀ ਭੈਣ ਦਾ ਅਵਤਾਰ ਬਹੁਤ ਵਧੀਆ ਜਿਹੜਾ ਹੈ ਤਮਾਸ਼ੇ ਕੱਢੀ ਕਿ ਨਮਨ ਕਰਦੇ ਤਾਈ ਜੀ ਗੀਰੋ ਜੀ ਸੁਖਰੀਆਂ ਦੀ ਰੌਣਕ ਤੁਸੀਂ ਸਾਰੇ ਭੈਣਾਂ ਅੱਜ ਇੱਧਰ ਆਗੇ ਵੀ ਨਹੀਂ ਆਪਾਂ

A una sí, sí. ¡Para mira, la cartón! ¡Fiepa del trípode

ਭਈ ਇਹ ਵੀ ਜਾਰੀ ਚਲੋ ਕੀ ਬੋਲਣ ਸਭ ਤੋਂ ਪਹਿਲਾਂ ਮੈਂ ਆਪਰੇ ਮਿੱਕੇ ਨੇ ਕੇ ਬੱਤੀ ਆਪਰੇ ਦਾਇਆ ਉਹ ਜਮਾਨਾ ਹੋਰ ਸੈਟਾ ਯਾਰ ਮੈਂ ਬਹੁਤ ਹਨ ਯਾਰ ਕੁੜੀਆਂ ਦੀ ਸਰਦਾਰੀ ਐ ਬਾਪੇ ਨਾਨਕ ਆਖੇ ਮਰਦ ਬਰਾਬਰ ਨਾਰੀ ਐ ਬਣ ਛਿੜੀ ਛਿੜੀ ਕੌਣ ਹੁੰਦਾ ਸ਼ੇਰਨੀ ਬਣ ਛਿੜੀ ਦੁੱਧ ਪਿਆ ਕੇ ਇਹ ਪੁੱਤਰ ਸ਼ੇਰ ਬਣਾਉਂਦੀਆਂ ਨੇ ਭਲਾ ਮੁੰਡਿਆਂ ਨਾਲੋਂ ਕੁੜੀਆਂ ਕਿੱਥੇ ਘਟਕ ਕਹਾਉਂਦੀਆਂ ਨੇ ਲੋਹਤਾਂ ਦੇ ਮੁੰਡਿਆਂ ਨਾਲੋਂ ਕੁੜੀਆਂ ਕਿੱਥੇ ਘਟਕ ਕਹਾਉਂਦੀਆਂ ਨੇ ਮਾਰੀ ਭਾਗੋਤ ਵੀ ਬਣਨਾ ਚਾਹੁੰਦੀ ਐ ਰਾਣੀ ਝਰਸੀ ਦੀ ਮਾਈ ਭਾਗੋ ਕੋਈ ਬੰਨਾ ਚਾਹੁੰਦੀ ਹੈ ਰਾਣੀ ਘਰਸੀ ਦੀ ਆ ਪੰਜਾਬ ਦੀਆਂ ਮੁਟਿਆਰਾਂ ਕੋਈ ਹਰਿਆਣੇ ਹਰਸੀ ਦੀ ਪੰਜਾਬ ਦੀਆਂ ਮੁਟਿਆਰਾਂ ਕੋਈ ਹਰਿਆਣੇ ਹਰਸੀ ਦੀ ਇਹ ਚੰਨ ਤੇ ਵੀ ਜਾ ਕੇ ਝੰਡੇ ਗੱਡ ਵਖਾਉਂਦੀਆਂ ਨੇ ਭਲਾ ਮੁੰਡਿਆਂ ਨਾਲੋਂ ਕੁੜੀਆਂ ਕਿੱਥੋਂ ਘਟਕਾਉਂਦੀਆਂ ਨੇ ਇਹ ਮੁੰਡਿਆਂ ਨਾਲ ਕੁੜੀਆਂ ਕਿੱਥੇ ਘਟਕਾਉਂਦੀਆਂ ਮੇਰਾ ਇੱਕ ਨਵਾਂ ਗੀਤ ਹੈ ਅੱਜ ਆਇਆ ਨਹੀਂ ਉਹਦੀ ਦੋ ਲਾਈਨਾਂ ਸਿਰਫ ਤੀਜੀ ਨਹੀਂ ਸੰਜੀ ਕਰੂੰਗਾ ਉਹਦੇ 'ਚ ਮੈਂ ਤੁਹਾਡੇ ਲਈ ਲਿਖਿਆ ਕੀ ਖੋਰੇ ਕਾ ਤੋਂ ਕੁੜੀਆਂ ਨੂੰ ਕਹਿਣ ਜਿੜੀਆਂ ਓਏ ਕੌਣ ਕਹਿੰਦਾ ਚਿੜੀਆਂ ਦੇ ਪਰ ਨਹੀਂ ਹੁੰਦੇ ਖੋਰੇ ਕਾ ਤੋਂ ਕੁੜੀਆਂ ਨੂੰ ਕਹਿਣ ਜਿੜੀਆਂ ਕੌਣ ਕਹਿੰਦਾ ਚਿੜੀਆਂ ਦੇ ਪਰ ਨਹੀਂ ਹੁੰਦੇ ਪਰ ਜਨ ਬਿੱਟੂ ਦਰਿਆ ਕਿਦੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦੇ ਹੁੰਦੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰ ਨਹੀਂ ਹੁੰਦੇ ਮੈਂ ਬਹੁਤ ਧੰਨਵਾਦ ਕਰਦਾ ਮੇਰੀ ਛੋਟੀ ਭੈਣ ਰਫਤਾਰ ਦਾ ਸਾਡੀਆਂ ਰਜ਼ੀਆ ਜੀ ਹੋਰੀ ਰਤਨਾ ਕਾ ਨਫਸਨਰ ਕਾ ਇਹਨਾਂ ਦੇ ਮਾਤਾ ਜੀ ਸਾਡਾ ਛੋਟਾ ਵੀ ਮੈਂ ਹੈਲੋ ਹੈਲੋ ਅਸਸ ਸੰਤਾਨ ਕਰਨ ਵੈਸੇ ਮੇਰਾ ਕੰਮ ਸਿੱਧਾ ਬੋਲਣਾ ਨਹੀਂ ਲੱਗਾ ਕੰਮ ਲੱਗ ਜੂਗਾ ਇੱਥੇ ਅਗਲੇ ਪਰ ਅੰਤ ਜਿਹੜੇ ਆਏ ਆਪਣੇ ਗਵਾਨ ਪੇਟ ਜਲਦੀ ਆਓ ਜੀ ਦੋਨੇ ਬੇੜਾ ਆਜੋ ਆਜੋ ਜੀ ਦੋ ਗੇ ਸ਼ੁਰੂ ਕਰ ਗਏ ਜੀ ਆਪਾਂ ਲੱਗੀਆਂ <muchas>